ਆਹ ਫਾਇਦਾ ਘਰ ਦੇ ਬੰਦੇ ਦਾ ਪਾਣੀ ਪਿਲਾਉਣ ਦਾ। ਕੀ ਕਹਿੰਦੀ ਆ Kanak? ਲੈ ਵੀ ਮਿੱਤਰਾ, ਵੱਢਿਆ ਗਿਆ ਸਾਰਾ ਖੇਤ। ਉਧਰ ਤੂੜੀ ਵਾਲੀ ਚੱਲ ਰਹੀ ਹੈ, ਇੱਧਰ ਆਪਣੇ ਅੰਮ੍ਰਿਤ ਬਾਈ ਜੀ ਤੂੜੀ ਕਰ ਰਹੇ ਨੇ। ਸਾਰੇ ਦੇਸ਼ ਦਾ ਢਿੱਡ ਹਨਾ ਕਿਸਾਨ ਹੀ ਭਰਦਾ, ਇਸੇ ਕਰਕੇ ਕਿਸਾਨ ਨੂੰ ਅੰਨਦਾਤਾ ਕਿਹਾ ਗਿਆ, ਕਿਉਂਕਿ ਜੇ ਕਿਸਾਨ ਉਗਾਉਂਦਾ ਤਾਂ ਹੀ ਕੀੜੇ ਮਕੌੜੇ, ਆਪਾਂ ਕੀੜੀਆਂ ਨਹੀਂ ਦੇਖਦੇ ਹੈਗੇ ਘਰ ਦੇ ਵਿੱਚ ਕੱਲਾ ਕੱਲਾ ਦਾਣੇ 'ਚ ਕਿਤੇ ਢੇਰ ਲੱਗਿਆ ਹੋਵੇ, ਲੈ ਕੇ ਆਪਦੇ ਜਮ੍ਹਾਂ ਕਰ ਲੈਂਦੀਆਂ ਨੇ। ਸੋ ਤਾਂ ਹੀ ਇਨਸਾਨ, ਤਾਂ ਹੀ ਕਿਸਾਨ ਨੂੰ ਅੰਨਦਾਤਾ ਕਿਹਾ ਗਿਆ, ਠੀਕ ਹੈ। ਸੋ ਇਹ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਆ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ, ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਨਵੇਂ ਵਲੌਗ ਦੇ ਵਿੱਚ। ਲੈ ਵੀ ਮਿੱਤਰੋ, ਅੱਜ ਫੇਰ ਆ ਗਏ ਆ ਆਪਾਂ ਕਣਕ ਵੱਢਣ। ਲੈ ਵੀ ਅੱਜ ਆਪਾਂ ਰੋਸ਼ਨ ਵਾਲੇ ਕਣਕ ਵੱਢਣ ਆ ਗਿਆ, Roshan wali Moter ਤੇ, ਹਨਾ। ਇਹ ਟਿੱਬਿਆਂ ਵਾਲਾ ਏਰੀਆ, ਟਿੱਬਿਆਂ ਵਾਲੇ ਏਰੀਆ 'ਚ ਵੱਢਣ ਆਏ ਆ। ਸੋ ਉਸ ਦਿਨ ਆਪਾਂ ਵੱਢ ਰਹੇ ਸੀ ਡਾਕਰ ਏਰੀਆ ਦੇ ਵਿੱਚ, ਤੇ ਕਣਕਾਂ ਦਾ ਝਾੜ ਅਜੇ ਇਸ ਵਾਰ ਕਾਫੀ ਵਧੀਆ, ਤੇ ਮੌਸਮ ਵੀ ਇਸ ਵਾਰ ਤੁਹਾਨੂੰ ਪਤਾ ਹੀ ਹੈ ਥੋੜ੍ਹਾ ਜਿਹਾ ਖਰਾਬ ਰਿਹਾ, ਨਰਮਾਈ ਬਹੁਤ ਆ। ਤੇ ਪਰਸੋਂ ਚੌਥੇ ਵੀ ਮੀਂਹ ਪੈ ਕੇ ਹਟੇ ਦੀ, ਆਪਾਂ ਵੀਡੀਓ ਸ਼ੇਅਰ ਕਰੀ ਸੀ ਤੁਹਾਡੇ ਨਾਲ, ਫਿਰ ਵੀ ਬਚਾਅ ਰਹਿ ਗਿਆ ਜੀ, ਕਣਕਾਂ ਕਾਫੀ ਖਰਾਬ ਨਹੀਂ ਹੋਈਆਂ, ਠੀਕ ਹੈ। ਸੋ ਹਵਾ ਜੀ ਨਾਲ ਮੀਂਹ ਉੱਡ ਕੇ ਲੰਘ ਜੇ ਗਿਆ, ਬੱਦਲ ਕਾਫੀ ਸੀ, ਠੀਕ ਹੈ। ਸੋ ਦਿਖਾਉਂਦੇ ਅੱਜ ਤੁਹਾਨੂੰ ਕਣਕਾਂ, ਠੀਕ ਹੈ। ਲੈ ਵੀ ਮਿੱਤਰੋ, ਆਪਣੇ ਆਲੇ ਦੁਆਲੇ ਤਾਂ ਗੁਆਂਢੀਆਂ ਦੀਆਂ ਸਾਰੀਆਂ ਹੀ ਕਣਕਾਂ ਵੱਢੀਆਂ ਗਈਆਂ, ਕਿਸੇ ਕਿਸੇ ਦੀ ਖੜੀ ਆ ਟਾਂਵੀਂ ਟੱਲੀ। ਸੋ ਅੱਜ ਆਹ ਵੱਢੀ ਜਾਣੀ ਆ ਆਪਣਾ ਅੱਠ ਕੁ ਵਿੱਘੇ ਥਾਂ, ਹਨਾ, ਜਿਹੜਾ ਆਪਣਾ ਘਰ ਦੀ Moter ਆ, ਠੀਕ ਹੈ। ਸੋ ਕਣਕ ਤਾਂ ਪੂਰੀ ਖੜਕੀ ਪਈ ਆ, ਦੇਖ ਸਕਦੇ ਹੋ ਤੁਸੀਂ, ਉੱਪਰੋਂ ਬੱਲੀਆਂ ਐਨ ਮੁੜੀਆਂ ਪਈਆਂ ਨੇ। ਸੋ ਜਿਹੜੀ ਉਹ ਕਪੈਨ ਚੱਲ ਰਹੀ ਹੈ ਸਾਹਮਣੇ, ਉਹਨੇ ਆਉਣਾ ਆਪਣੇ। ਆਹ ਖੜਾ ਆਪਣਾ ਸੱਤ ਸੌ ਪੈਂਤੀ ਬੁਗਰਾ। ਉਧਰ ਤੂੜੀ ਵਾਲੀ ਚੱਲ ਰਹੀ ਹੈ, ਇੱਧਰ ਆਪਣੇ ਅੰਮ੍ਰਿਤ ਬਾਈ ਜੀ ਤੂੜੀ ਕਰ ਰਹੇ ਨੇ, ਮਨਜੀਤ ਸਿੰਘ ਸੰਧੂ। ਨਹੀਂ ਉਹ ਚੱਲ ਰਹੀ ਹੈ ਇੱਕ ਮਾਜਰਾ, ਸਾਡੇ ਨਾਲ ਪਿੰਡ ਲੱਗਦਾ ਸਿਵਗੜ੍ਹ, ਕਰਮਾ ਟੋਪਰ ਦਾ ਮਸ਼ਹੂਰ ਪਿੰਡ ਹੈ, ਉਹ ਸਾਹਮਣੇ ਪਿੰਡ ਨਜ਼ਰ ਆ ਰਿਹਾ ਤੁਹਾਨੂੰ। ਇਹ ਆ ਪਿੰਡ ਮਾਜਰਾ, ਸਿਵਗੜ੍ਹ ਵੀ ਕਹਿੰਦੇ ਨੇ, ਮਾਜਰਾ ਵੀ ਕਹਿੰਦੇ ਨੇ ਆ, ਦੰਦਰਾਲੀ ਵੀ ਕਹਿ ਦਿੰਦੇ ਨੇ ਇਸ ਪਿੰਡ ਨੂੰ। ਛੋਟਾ ਜਿਹਾ ਪਿੰਡ ਹੈ, ਤਿੰਨ ਚਾਰ ਸੌ ਵੋਟ ਹੋਣੀ ਹੈ ਇਸ ਪਿੰਡ ਦੇ ਵਿੱਚ। ਇੱਧਰ ਵੀ ਤੂੜੀ ਚੱਲ ਰਹੀ ਹੈ, ਜਿਨ੍ਹਾਂ ਨੇ ਵੱਢ ਲਈਆਂ ਤੂੜੀਆਂ ਚੱਲ ਰਹੀਆਂ ਨੇ, ਨਾਲ ਦੀ ਨਾਲ ਕੰਮ ਨਿਬੜੀ ਜਾ ਰਿਹਾ, ਕਿਉਂਕਿ ਇੱਕ ਤਾਂ ਮੌਸਮ ਜੇ ਕਰਕੇ ਲੋਕਾਂ ਨੂੰ ਜ਼ਿਆਦਾਤਰ ਕਾਹਲੀ ਹੋਈ ਪਈ ਹੈ ਕਿ ਛੇਤੀ ਕੰਮ ਜਿਹਾ ਨਿਬੇੜਦੇ ਹਨ, ਕਿਉਂਕਿ ਮੌਸਮ ਦਾ ਕੋਈ ਇਤਬਾਰ ਨਹੀਂ ਹੈਗਾ। ਹੁਣ ਵੀ ਮੌਸਮ ਹਵਾ ਠੰਡੀ ਜਿਹੀ ਚੱਲ ਰਹੀ ਹੈ। ਇਸ ਪਾਸੇ ਵੀ ਤੂੜੀ ਵਾਲੀ ਮਸ਼ੀਨ ਚੱਲ ਰਹੀ ਹੈ। ਲਓ ਵੀ ਮਿੱਤਰੋ, ਕੰਮ ਨਿਬੜੀ ਜਾਣਾ। ਉਹ ਚੱਲ ਰਹੀ ਹੈ ਤੂੜੀ ਵਾਲੀ, ਸੋ ਆਪਾਂ ਹਜੇ ਵੱਢਣੀ ਹੈ, ਹੁਣ ਆਪਣੀ ਵੀ ਮਸ਼ੀਨ ਚੱਲੂਗੀ। ਸੋ ਉਹ ਮਸ਼ੀਨ ਉੱਥੋਂ ਵੱਢ ਕੇ ਫੇਰ ਆਪਣੇ ਉਰੇ ਆਊਗੀ। ਨੇ ਟਰੈਕਟਰ ਦੇ ਕੱਪੜਾ ਕੁੱਪੜਾ ਮਾਰ ਰਹੇ ਹਾਂ।
ਜਮਾਨੇ ਤੋਂ ਕੀ ਕਰਨਾ। ਸਤਾਸੀ ਮਾਡਲ ਇਹ ਬਾਬੇ ਭਲਵਾਨ ਤੋਂ ਲਿਆਂਦੇ ਨੇ ਨਾ ਟਰੈਕਟਰ ਆਪਣੇ ਭਲਵਾਨ। ਕਿਸੇ ਟਾਈਮ ਆਹ Moter ਤੇ ਆਪਣੀ ਤੇ ਟਿੱਬੇ ਹੁੰਦੇ ਸੀ, ਵੱਡਾ ਸਾਰਾ ਟਿੱਬਾ ਹੁੰਦਾ ਸੀ ਆਹ ਉਰੇ, ਜਿੱਥੇ ਆ ਕਣਕ ਵੱਢਣ ਆਏ ਆਪਾਂ ਉਹ ਪਰੇ। ਛੋਟਾ ਹੁੰਦਾ ਉਹਨਾਂ ਦਾ ਛੋਟਾ ਜਿਹਾ, ਉਦੋਂ ਟਿੱਬੇ ਵਾਲੀ Moter ਵੱਜਦੀ ਇਹ, ਟਿੱਬੇ ਵਾਲੀ ਵੀ ਕਹਿੰਦੇ, Roshan wali ਵੀ ਕਹਿੰਦੇ ਨੇ, ਪਰ ਉਹਦੇ ਵੱਡਾ ਸਾਰਾ ਟਿੱਬਾ ਹੁੰਦਾ ਸੀ, ਉਦੋਂ ਅਸੀਂ ਰੇਤਾ ਰੂਤਾ ਭਰ ਕੇ ਲੈ ਕੇ ਜਾਂਦੇ ਹੁੰਦੇ ਸੀ। ਹੁਣ ਤਾਂ ਟਿੱਬੇ ਟੁੱਬੇ ਸਭ ਖਤਮ ਹੋ ਗਏ। ਸੋ ਆਹ ਸਾਰੇ ਇੱਧਰ ਟਿੱਬੇ ਟੁੱਬੇ ਹੁੰਦੇ ਸੀ। ਸੋ ਜਿਹੜੇ ਵੀ ਪੁਰਾਣੇ ਮਿੱਤਰ ਪਿਆਰੇ ਦੇਖ ਰਹੇ ਹੋਣਗੇ ਨਾ, ਸੋ ਤੁਸੀਂ ਆਹ ਦੇਖੋ ਬੱਦਲ ਕਿੰਨਾ ਘੈਂਟ ਲੱਗਦਾ, ਬੱਦਲੀਆਂ ਜਿਹੀਆਂ ਨਾ, ਕਹੋ ਬੜਾ ਕਿੰਨੇ ਸੋਹਣੇ ਨਜ਼ਰ ਆ ਰਹੇ ਨੇ, ਕਿਆ ਬਾਤ ਆ, ਕਿਆ ਵਿਊ ਹੈ। ਸੋ ਉਸ ਦਿਨ ਫੋਰਮੈਨ ਹੋਰ ਆਏ ਸੀ, ਅੱਜ ਫੋਰਮੈਨ ਹੋਰ ਮਿਲਾਉਂਦੇ ਆਪਾਂ ਤੁਹਾਨੂੰ ਬੰਦਿਆਂ ਦੇ ਨਾਲ, ਠੀਕ ਹੈ, ਮਿਲਦੇ ਹਾਂ ਅੱਗੇ। ਨਹੀਂ ਮਿੱਤਰੋ, ਹਵਾ ਵੀ ਚੱਲ ਰਹੀ ਹੈ ਕਾਫੀ ਤੇਜ਼, ਨਰਮਾਈ ਨਮੀ ਹੈ ਹਵਾ ਦੇ ਵਿੱਚ, ਨਰਮਾਈ ਕਾਫੀ ਠੰਡੀ ਠੰਡੀ ਹਵਾ ਚੱਲਦੀ ਹੈ, ਕਿਉਂਕਿ ਸਾਹਮਣੇ ਖੜਾ ਟਰੈਕਟਰ ਤੇ ਉਹਦਾ ਚੱਲਣੀ ਹੈ। ਚਲੋ ਮੈਂ ਤੁਹਾਨੂੰ ਗੱਲਬਾਤ ਸੁਣਾਉਂਦਾ ਕੋਈ ਲਿਖੀ ਹੋਈ, ਥੋੜ੍ਹੀ ਜਿਹੀ ਦਿਮਾਗ ਦੇ ਵਿੱਚ ਆ ਜਾਂਦੀਆਂ ਨੇ, ਥੋੜ੍ਹਾ ਜਿਹਾ ਦਿਮਾਗ ਗੱਲਾਂ ਬਾਤਾਂ ਜਿਹੀਆਂ ਬਣਾ ਲੈਂਦਾ। ਸੋ ਇੱਕ ਸ਼ਹਿਰ ਨੂੰ ਕੁੜੀ ਮੇਰੇ ਵਰਗੇ ਮੁੰਡੇ ਨੂੰ ਕਹਿੰਦੀ ਆ, ਕਹਿੰਦੀ ਤੁਸੀਂ ਕੀ ਖੇਤਾਂ ਦੇ ਵਿੱਚ ਲਿਬੜੇ ਤਿਬੜੇ ਜੇ ਕੀ ਕੰਮ ਜੇ ਕਰੀ ਜਾਂਦੇ ਹੋ ਹਨਾ। ਤੇ ਫਿਰ ਮੁੰਡਾ ਰਿਪਲਾਈ ਕਰਦਾ, ਨਾਲੇ ਉਹ ਕੁੜੀ ਵੀ ਕਹਿੰਦੀ ਹੈ ਕਿ ਤੁਸੀਂ ਟੌਰ ਤੂਰ ਜੀ ਨਹੀਂ ਲਾਉਂਦੇ ਹੈਗੇ, ਫਿਰ ਮੁੰ- ਫੇਰ ਮੁੰਡਾ ਰਿਪਲਾਈ ਕਰਦਾ, ਠੀਕ ਹੈ। ਉਹ ਗੱਲ ਮੈਂ ਮਿਸ ਕਰ ਗਿਆ ਸੀ। ਸੋ ਮੁੰਡਾ ਕਹਿੰਦਾ ਕਹਿੰਦਾ ਜਦੋਂ ਲੋਆਂ ਵਗਦੀਆਂ ਨੇ ਉਦੋਂ ਅਸੀਂ ਖੇਤ ਹੁੰਦੇ ਹਾਂ, ਕਣਕ ਦੀ ਵਾਢੀ ਦੇ ਵਿੱਚ ਬੀਜੀ ਹੁੰਦੇ ਹਾਂ। ਤੁਸੀਂ ਤਾਂ ਕਹਿੰਦਾ ਏਸੀ ਵਿੱਚ ਬੈਠ ਕੇ ਮੋਬਾਇਲ ਜਿਹਾ ਚਲਾ ਕੇ ਟਾਈਮ ਪਾਸ ਜਿਹਾ ਕਰ ਲੈਂਦੇ ਹੋ, ਪਰ ਅਸੀਂ ਜੋ ਸਾਲ ਭਰ ਦਾਣੇ ਖਾਣੇ ਨੇ ਉਹਨਾਂ ਨੂੰ ਸਾਂਭ ਕੇ ਖੁਸ਼ ਹੁੰਦੇ ਹਾਂ, ਉਹਨਾਂ ਨੂੰ ਸਾਂਭ ਕੇ ਫੇਰ ਵਿਹਲੇ ਹੁੰਦੇ ਹਾਂ। ਚਲੋ ਇੰਨੀ ਕੁ ਗੱਲਬਾਤ ਇਹ ਹਾੜੀ ਤੱਕ ਹੈ। ਸੋ ਫੇਰ ਅੱਗੇ ਮੁੰਡਾ ਕਹਿੰਦਾ, ਫਿਰ ਦੋ ਕੁ ਮਹੀਨਿਆਂ ਤੱਕ ਅਸੀਂ ਕੱਦੂ ਦੇ ਵਿੱਚ ਹੁੰਦੇ ਹਾਂ, ਟਰੈਕਟਰ ਚਲਾ ਕੇ ਅਸੀਂ ਫਿਰ ਕੱਦੂ ਕਰਦੇ ਹਾਂ। ਜਿਹੜੇ ਚੌਲ ਤੂੰ ਖੁਸ਼ ਹੋ ਹੋ ਖਾਂਦੀ ਆ, ਜਿਹੜੇ ਚੌਲ ਤੂੰ ਖੁਸ਼ ਹੋ ਹੋ ਖਾਂਦੀ ਆ, ਉਹ ਅਸੀਂ ਉਹ ਉਗਾਉਂਦੇ ਹਾਂ, ਠੀਕ ਹੈ। ਕੱਟ ਲੱਗਦੇ ਜਦੋਂ ਘੰਟਿਆਂ ਘੰਟਿਆਂ ਦੇ, ਅਸੀਂ ਉਹਨਾਂ ਕੱਟਾਂ ਤੋਂ ਪਰੇਸ਼ਾਨ ਹੁੰਦੇ ਹਾਂ, ਅਸੀਂ ਉਹਨਾਂ ਕੱਟਾਂ ਤੋਂ ਉਸ ਸਮੇਂ ਪਰੇਸ਼ਾਨ ਹੁੰਦੇ ਹਾਂ। ਤੂੰ ਤਾਂ ਏਸੀ ਵਿੱਚ ਬੈਠ ਕੇ ਫੋਨ ਜਿਹਾ ਚਲਾ ਲੈਂਦੀ ਆ, ਅਸੀਂ ਉਸ ਟਾਈਮ ਖੇਤਾਂ ਦੇ ਵਿੱਚ ਹੁੰਦੇ ਹਾਂ, ਅਸੀਂ ਉਸ ਟਾਈਮ ਖੇਤਾਂ ਦੇ ਵਿੱਚ ਹੁੰਦੇ ਹਾਂ।
ਸੋ ਸਾਰੇ ਦੇਸ਼ ਦਾ ਢਿੱਡ ਹੈ ਨਾ ਕਿਸਾਨ ਹੀ ਭਰਦਾ, ਇਸੇ ਕਰਕੇ ਕਿਸਾਨ ਨੂੰ ਅੰਨਦਾਤਾ ਕਿਹਾ ਗਿਆ, ਕਿਉਂਕਿ ਜੇ ਕਿਸਾਨ ਉਗਾਉਂਦਾ ਤਾਂ ਹੀ ਕੀੜੇ ਮਕੌੜੇ, ਆਪਾਂ ਕੀੜੀਆਂ ਨਹੀਂ ਦੇਖਦੇ ਹੈਗੇ ਘਰ ਦੇ ਵਿੱਚ ਇਕੱਲਾ ਇਕੱਲਾ ਦਾਣੇ 'ਚ ਕਿਤੇ ਢੇਰ ਲੱਗਿਆ ਹੋਵੇ, ਲੈ ਕੇ ਆਪਦੇ ਜਮ੍ਹਾਂ ਕਰ ਲੈਂਦੀਆਂ ਨੇ। ਸੋ ਤਾਂ ਹੀ ਇਨਸਾਨ, ਤਾਂ ਹੀ ਕਿਸਾਨ ਨੂੰ ਅੰਨਦਾਤਾ ਕਿਹਾ ਗਿਆ, ਠੀਕ ਹੈ। ਸੋ ਇਹ ਗੱਲਾਂ ਬਾਤਾਂ ਜੀਆਂ ਦੀਆਂ, ਜੇ ਵਧੀਆ ਲੱਗਣ ਨਾ ਲਾਈਕ ਕਰਿਓ, ਸ਼ੇਅਰ ਕਰਿਓ, ਠੀਕ ਹੈ। ਅਤੇ ਇੱਦਾਂ ਦੇ ਥੋਟਸ ਬਹੁਤ ਆ ਜਾਂਦੇ ਨੇ ਦਿਮਾਗ ਦੇ ਵਿੱਚ, ਸੋ ਇੰਨਾ ਇਹ ਡੀਪਲੀ ਨਹੀਂ ਸੋਚਦੇ ਜਿੰਨਾ ਕੁ ਆ ਜਾਂਦਾ। ਆਪਾਂ ਬਾਹਲੇ ਵੱਡੇ ਆਪਾਂ ਰਾਈਟਰ ਹੁੰਦੇ ਨਹੀਂ ਹੈਗੇ ਹਜੇ ਆਪਦੇ ਆਪ ਨੂੰ, ਜਿੰਨੀਆਂ ਗੱਲਾਂ ਬਾਤਾਂ ਆ ਜਾਂਦੀਆਂ ਨੇ ਤਾਂ ਬਥੇਰੀਆਂ ਆ ਜਾਂਦੀਆਂ ਨੇ ਗੱਲਾਂ ਬਾਤਾਂ ਦਿਮਾਗ ਦੇ ਵਿੱਚ। ਪਰ ਜਦੋਂ ਕੋਈ ਮਿਹਣਾ ਮਾਰਦਾ ਨਾ, ਫਿਰ ਚੀਜ਼ ਦਾ ਸਵਾਦ ਬਾਹਲਾ ਵੱਖਰਾ ਆਉਂਦਾ ਨਾ, ਉਹ ਚੀਜ਼ 'ਤੇ ਟੋਪਿਕ 'ਤੇ ਕੋਈ ਗੱਲ ਬਣਾਉਣ ਦਾ, ਠੀਕ ਹੈ, ਉਹ ਚੀਜ਼ ਦਾ ਬਾਹਲਾ ਸਵਾਦ ਆਉਂਦਾ, ਕਿਉਂਕਿ ਜਦੋਂ ਮੈਨੂੰ ਕੋਈ ਮਿਹਣਾ ਮਾਰਦਾ ਉਦੋਂ ਉਹ ਚੀਜ਼ ਦਾ ਮੈਨੂੰ ਬਾਹਲਾ ਨਜ਼ਾਰਾ ਆਉਂਦਾ ਯਾਰ। ਉਹ ਚੀਜ਼ ਉਹ ਬੰਦੇ ਦੀ ਮਤਲਬ ਇਸ ਢੰਗ ਨਾਲ ਗੱਲ ਕਹਿਣੀ, ਨਾ ਤਾਂ ਉਹ ਬੰਦੇ ਨੂੰ ਚੁਭੇ, ਨਾਲੇ ਕਹਿ ਵੀ ਦਿੱਤੀ, ਠੀਕ ਹੈ। ਇਹੋ ਜਿਹੀਆਂ ਚੀਜ਼ਾਂ ਵੀ ਕਈ ਵਾਰ ਲਿਖ ਦਿੰਦੇ ਹਾਂ ਆਪਾਂ, ਪਰ ਅਗਲੇ ਨੂੰ ਗੁੱਸਾ ਵੀ ਨਹੀਂ ਲੱਗਦਾ, ਪਰ ਕਹਿ ਵੀ ਦਿੰਦੇ ਹਾਂ, ਠੀਕ ਹੈ। ਸੋ ਚੱਲੀ ਚੱਲੋ, ਦੁਨੀਆ ਬਹੁਤ ਤਰ੍ਹਾਂ ਦੀ ਆ। ਦੇਖੋ ਜੇ ਆਪਾਂ ਇੱਥੇ ਅੱਜ ਕੱਲ੍ਹ ਸੋਚਣ ਲੱਗ ਜਾਈਏ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਇਸ ਹਿਸਾਬ ਨਾਲ ਤਾਂ ਆਪਾਂ ਅੱਗੇ ਵਧਣਾ ਹੀ ਨਹੀਂ ਹੈਗਾ ਯਾਰ। ਕੋਈ ਵੀ ਬਿਜ਼ਨਸ ਹੈ, ਕੋਈ ਵੀ ਬਿਜ਼ਨਸ ਕਰਨਾ ਚਾਹੇ ਆਪਾਂ ਜੁਰਾਬਾਂ ਤੋਂ ਬਿਜ਼ਨਸ ਸਟਾਰਟ ਕਰਨਾ ਹੈ, ਪਰ ਬਿਜ਼ਨਸ ਦੇ ਵਿੱਚ ਪਹਿਲਾਂ ਤਾਂ ਕਹਿਣਗੇ ਕੀ ਛੋਟਾ ਜਿਹਾ ਬਿਜ਼ਨਸ ਆ, ਪਰ ਉਹ ਬਿਜ਼ਨਸ ਨੂੰ ਵੱਡਾ ਕਰੋ ਆਪਾਂ, ਠੀਕ ਹੈ। ਹੁਣ ਮੈਂ ਬੇਸ਼ੱਕ ਯੂਟਿਊਬ ਦਾ ਪਲੈਟਫਾਰਮ 'ਤੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਨਾ, ਯੂਟਿਊਬ 'ਤੇ, ਫੇਸਬੁੱਕ 'ਤੇ, ਪਰ ਇਹ ਜੇ ਬਿਜ਼ਨਸ ਨੂੰ ਮੈਂ ਵੱਡਾ ਕਰੂੰਗਾ ਹੌਲੀ ਹੌਲੀ ਫੇਰ ਕਾਮਯਾਬ ਆ ਮੈਂ, ਪਰ ਜੇ ਇਹ ਬਿਜ਼ਨਸ ਨੂੰ ਥੱਲੇ ਨੂੰ ਲੈ ਕੇ ਜਾਊਂਗਾ ਫਿਰ ਮੈਂ ਕਾਮਯਾਬ ਨਹੀਂ ਹੈਗਾ। ਹੁਣ ਕਿਤੇ ਮੇਰੇ ਨਾਲ ਸੌ ਬੰਦਾ ਜੁੜਦਾ ਸੀ, ਅੱਜ ਹਜ਼ਾਰ ਆ, 'ਚ ਅੱਗੇ ਦੇ ਅੱਗੇ ਲੱਖਾਂ ਜੁੜਨਗੇ, ਫਿਰ ਉਹ ਬਿਜ਼ਨਸ ਹੋਊ ਮੇਰਾ ਬ ਅੱਗੇ ਵਧੂਗਾ, ਹੈ ਨਾ। ਸੋ ਇਹੀ ਹੈ ਕਿ ਜ਼ਿੰਦਗੀ ਦੇ ਵਿੱਚ ਹਾਰ ਨਾ ਮੰਨੋ, ਅੱਗੇ ਵਧਣ ਦੀ ਉਹ ਰੱਖੋ। ਸੋ ਇਹ ਜਿਹੜਾ ਆਪਣਾ ਬੈਕਗਰਾਊਂਡ ਆਪਾਂ ਕਦੇ ਵੀ ਨਾ ਭੁੱਲੋ, ਇਹ ਵੀ ਗੱਲ ਮੈਂ ਕਹਿਣਾ ਚਾਹੁੰਦਾ, ਕਦੇ ਵੀ ਨਾ ਭੁੱਲੋ। ਮੈਂ ਅੱਜ ਤੱਕ ਵੀ ਨਹੀਂ ਭੁੱਲਿਆ ਹੈਗਾ, ਮੈਂ ਸਾਈਕਲ 'ਤੇ ਬਲੋਗਿੰਗ ਕਰੀ ਆ, ਠੀਕ ਆ, ਬਥੇਰੇ ਵਲੋਗ ਪਾਏ ਨੇ ਸਾਈਕਲ 'ਤੇ ਕਰ ਚਾਅ ਆ, ਮੈਂ ਵੀਡੀਓਆਂ ਬਣਾਈਆਂ ਨੇ, ਠੀਕ ਹੈ, ਬਥੇਰਾ ਕਰਿਆ। ਸੋ ਆਪਾਂ ਬਹੁਤੀ ਕਿਸੇ ਨੂੰ ਕਹਿੰਦੇ ਨਹੀਂ ਹੈਗੇ ਮੈਂ ਮੈਂ ਮੂੰ ਮੈਂ, ਆਪਾਂ ਬਹੁਤੀ ਹੈ ਨਹੀਂ ਆਪਣੇ ਦੇ ਵਿੱਚ। ਚਲੋ ਕਈ ਵਾਰ ਬੰਦੇ ਕਈ ਜਗ੍ਹਾ 'ਤੇ ਇਹੋ ਜਿਹੇ ਟੱਕਰ ਜਾਂਦੇ ਨੇ, ਕਹਿਣ ਦੀ ਲੋੜ ਵੀ ਪੈ ਜਾਂਦੀ ਹੈ ਨਾ। ਸੋ ਜਿਹੜੇ ਬਿਨਾਂ ਮਤਲਬ ਤੋਂ ਜਿਹੜੇ ਜ਼ਿੰਦਗੀ ਦੇ ਵਿੱਚ ਬੰਦੇ ਕਾਮਯਾਬ ਵੀ ਨਹੀਂ ਹੋਏ ਹੁੰਦੇ, ਜਿਹੜੇ ਜ਼ਿੰਦਗੀ ਦੇ ਵਿੱਚ ਉਹ ਕੰਮ 'ਚ ਫੇਲ ਹੁੰਦੇ ਨੇ, ਉਹੀ ਫਿਰ ਮੱਤਾਂ ਦਿੰਦੇ ਨੇ, ਤੂੰ ਐਂ ਕਰ, ਤੂੰ ਐਂ ਕਰ। ਉਹ ਬੰਦਿਆਂ ਦਾ ਕਦੇ ਸਲਾਹ ਨਾ ਲਿਓ। ਚਲੋ ਸਲਾਹ ਲਿਆ ਨਾ ਕਰੋ, ਸੁਣ ਜ਼ਰੂਰ ਲਿਆ ਕਰੋ, ਕਦੇ ਕੰਮ ਆ ਜਾਂਦੀਆਂ ਨੇ, ਪਰ ਉਹਨਾਂ ਦੀ ਸਲਾਹ 'ਤੇ ਚੱਲਿਆ ਨਾ ਕਰੋ, ਕਿਉਂਕਿ ਜਿਹੜੇ ਆਪ ਨਹੀਂ ਕਾਮਯਾਬ ਹੋਏ ਹੁੰਦੇ ਉਹ ਦੂਜਿਆਂ ਨੂੰ ਕੀ ਕਾਮਯਾਬ ਕਰ ਦੇਣਗੇ, ਮੈਨੂੰ ਐਂ ਨਹੀਂ ਸਮਝ ਲੱਗਦੀ, ਠੀਕ ਹੈ। ਸੋ ਪਰਵਾਹ ਘੱਟ ਹੀ ਕਰਿਆ ਕਰੋ ਦੁਨੀਆਂਦਾਰੀ ਦੀ। ਚੱਲ ਆਉਂਦੀ ਆ ਕੰਬਾਈਨ, ਫਿਰ ਕਰਦੇ ਹਾਂ ਗੱਲਾਂ ਬਾਤਾਂ।
ਆ ਗਈ, ਆ ਗਈ ਕਪੈਣ ਆ ਗਈ। ਕਣਕ ਵੱਢਾਂਗੇ, ਦਾਣੇ ਘਰ ਨੂੰ ਲੈ ਕੇ ਜਾਵਾਂਗੇ, ਫਿਰ ਮੰਡੀ 'ਚ ਵੇਚਾਂਗੇ। ਉਹ ਆਉਂਦੀ ਆ ਸ਼ੂਕ ਦੀ, ਸ਼ੂਕ ਦੀ ਕਪੈਣ ਕਹਿੰਦੇ ਮੇਰੇ ਵੀਰੇ। ਕੀ ਆ ਗਈ ਕਪੈਨ, ਆ ਗਈ, ਆ ਗਈ, ਆ ਗਈ। ਅੱਧਾ ਲੋ ਤੇ ਪੂਰਾ ਦੁਪਹਿਰਾ। ਇਹ ਸਿਖਰ ਦੁਪਹਿਰਾਂ ਵੀ ਠੰਡੀਆਂ ਲੱਗਦੀਆਂ ਨੇ। ਨਰਵੈਰ ਪੰਨੂ ਦੇ ਸ਼ੌਂਕ ਹੈ, ਘੈਂਟ ਨੇ। ਆਉਂਦੀ ਆ ਸ਼ੂਕ ਦੀ, ਜਾਵੇ ਸ਼ੂਕ ਦੀ ਸੜਕ ਤੇ ਮੁਟਿਆਰੇ, ਗੱਡੀ ਆ ਸ਼ੌਕੀਨ ਜੱਟ ਦੀ। ਜ਼ੂਮਿੰਗ ਘੱਟ ਹੀ ਹੈ ਇਹਦੀ। ਜੀਤ ਕਪੈਨ ਪੰਜ ਸੌ ਪਚਵੰਜਾ ਹੈ ਜੀਤ। ਹੁਣ ਦੱਸ ਰਿਹਾ ਕਿ ਆਹ ਖੱਤਾ ਵੱਢਣਾ, ਕਿਤੇ ਗਵਾਂਢੀ ਨੇ ਵੱਢ ਲਈਏ ਜੇ ਕਿਤੇ। ਇਹ ਆਪਣਾ ਪੂਰਾ ਗਰਮਾ ਗਰਮਾ ਅੱਠ ਵਿੱਘੇ ਥਾਂ। ਦੂਆ ਚਲਾਊਗਾ ਫੋਰਮੈਨ। ਆਏ ਹੁਣ ਕਰਦਾ ਪੈ ਤੁਰਮਾਲ ਬੰਨੀ ਜਾ ਰਹੀ ਹੈ। ਹੋਰ ਇੱਕ ਅੱਖਾਂ ਤੇ ਨੱਕ, ਇਹ ਦੋ ਚੀਜ਼ਾਂ ਜ਼ਰੂਰੀ ਨੇ। ਉਹ ਮਸ਼ੀਨ ਘੁਮਾਉਣ ਸਾਰਾ, ਵੈਸੇ ਤਾਂ ਸਾਰਾ ਸਰੀਰ ਹੀ ਜ਼ਰੂਰੀ ਆ, ਪਰ ਇਹ ਥੋੜ੍ਹੀ ਗਰਦਾ ਪੈ ਜਾਂਦਾ ਅੱਖਾਂ 'ਚ ਕਣਕ ਹੋਣਾ ਨਾ, ਉਹ ਕੀਮਤੀ ਨੇ, ਅੱਖਾਂ ਜ਼ਰੂਰੀ ਨੇ। ਚੱਲ ਵੀ।
ਲੈ ਵੀ ਮਿੱਤਰਾ, ਵੱਢਿਆ ਗਿਆ ਸਾਰਾ ਖੇਤ, ਜਦ ਗਿਆ ਖੇਤ ਕਰਦਾ ਉਹ ਟੁੱਟ ਰਿਹਾ ਫੋਰਮੈਨ ਸਾਹਿਬ।
ਪੰਜ ਅੱਠ ਦਾ ਚਾਲੀ ਮਾਰ ਚਾਲੀ ਤੋਂ ਉੱਪਰ।
ਹੈਂ
ਪੰਜ ਅੱਠ ਚਾਲੀ ਹੁੰਦਾ।
ਹਾਂ, ਉਹਦਾ ਚਾਲੀ ਤੋਂ ਵੱਧ ਲੱਗਦਾ
ਤੇਰਾ ਖਾਲਦਾ ਇੱਕ ਨੂੰ ਫਰਕ ਆ।
ਅੰਦਰ ਤੀਜਾ ਉਹ ਆ ਢਾਈ ਕੁ ਉਹ ਆਉਂਦੇ ਢਾਈ ਗੋਬਰ। ਲੈ ਵੀ ਮਿੱਤਰੋ, ਹੋਈ ਸਮਾਪਤੀ।
ਓਏ ਇੱਥੋਂ ਪਹੀ ਚਾੜ ਲੈ ਚੰਦੇ ਵਾਲੀ ਉਹ ਉੱਥੋਂ।
ਲੈ ਵੀ ਮਿੱਤਰੋ, ਤਿੰਨ ਦੋ ਕੁ ਘੰਟਿਆਂ ਬਾਅਦ ਹੁਣ ਆਪਾਂ ਪਿੰਡ ਵੱਢ ਰਹੇ ਹਾਂ ਤੇ ਟਰੈਕਟਰ ਟਰਾਲੀ ਮੈਂ ਪਹਿਲਾਂ ਹੀ ਛੱਡ ਗਿਆ ਸੀ ਇੱਧਰ। ਉੱਧਰ ਉੱਦਣ ਵਾਲਾ ਫੋਰਮੈਨ ਕਹਿੰਦਾ ਮੈਂ ਪਾਣੀ ਪੀਣਾ, ਉਹਦੇ ਬਾਅਦ ਤੈਨੂੰ ਪਾਣੀ ਲੈ ਕੇ ਆਇਆ। ਚੱਲ ਰਹੀ ਆ ਸਵਰਾਜ ਤੇ ਉੱਦਾਂ ਹੀ ਦੂਏ ਦਿਨ ਮੀਂਹ ਪੈ ਗਿਆ, ਉਸੇ ਦਿਨ ਹੀ ਮੀਂਹ ਪੈ ਗਿਆ ਸੀ ਅੱਜ। ਹਾਂ ਜੀ, ਲਓ ਫੋਰਮੈਨ ਵਾ ਸਾਹਿਬ, ਆ ਜਾ ਇੱਧਰ ਨੂੰ, ਉਹ ਠੰਡਾ ਪਾਣੀ ਲੈ ਕੇ ਆਇਆ ਤੇਰੇ ਵਾਸਤੇ, ਆ ਜਾ, ਆ ਲੈ ਫੜ ਲੈ। ਸੰਗੀ ਕਿਉਂ ਜਾਣਾ ਹੁਣ? ਉਹ ਕੋਈ ਗੱਲ ਨਹੀਂ, ਹਾਸੀ ਮਜ਼ਾਕ। ਉਹ ਉਹ ਫੋਰਮੈਨ ਸਾਹਿਬ ਕਿਵੇਂ ਹੋ? ਉਹ ਆ ਗਿਆ ਅੱਜ ਫੇਰ ਹੋਈ ਫਿਰਦੀ ਆ ਬੂਕ ਦੀ ਹੈਂ ਸ਼ੂਕ ਦੀ ਸਵਰਾਜ ਕਪੈਨ, ਅਲੱਗ ਅਲੱਗ ਕਪੈਨਾਂ ਦਾ ਬਣਾਉਂਦੇ ਆ ਜੀ। ਪਹਿਲਾਂ ਵੱਢ ਕੇ ਲਿਆਂਦੀ ਆ ਉਧਰ ਹੈਂ, ਵੱਢਣੀ ਆ ਜਿਹਨੇ ਉਹਦੀ ਰਹਿੰਦੀ ਆ ਥੋੜੀ ਜੀ, ਪੰਦਰਾਂ ਕੁ ਵੀਹ ਲੈ ਜੀ ਮਿੱਤਰੋ, ਇਹ ਆਪਣੇ ਅੱਜ ਪਿੰਡ ਘਰ ਲਵੇ ਚੱਲ ਰਹੀ ਆ, ਮਗਰ ਘਰ ਦੇ ਪਿੱਛੇ, ਤੇ ਉਰੇ ਆਪਣਾ ਨੌ ਤੋਂ ਦਸ ਵਿੱਘੇ ਥਾਂ ਅੱਜ ਨਿਬੇੜ ਦੇਣਾ ਬਸ ਕਣਕ ਦਾ ਵਾਢੀ ਦਾ ਹਨਾ। ਸੋ ਮੌਸਮ ਵਧੀਆ ਦੇਤਾ ਰੱਬ ਨੇ ਅੱਜ, ਚੱਲ ਰਹੀਆਂ ਨੇ ਮਸ਼ੀਨਾਂ ਵਧੀਆ।
ਆਹ ਫਾਇਦਾ ਘਰ ਦੇ ਬੰਦੇ ਦਾ ਪਾਣੀ ਪਿਲਾਉਣ ਦਾ, ਇਹ ਵਾਲਾ ਮੈਨੂੰ ਵੇਲ ਨਹੀਂ ਕਰਨ ਦਿੰਦਾ। YOUTUBER ਸਾਡਾ ਲਾਈਫ ਟਾਈਮ ਲਈ ਤੇਰਾ। ਲੈ ਜਾ ਲੈ ਜਾ ਉੱਥੇ। ਹਾਂਜੀ ਗਾਇਜ਼, ਪਾਣੀ ਪੀ ਲਓ, ਠੰਡਾ ਪਾਣੀ। ਕੀ ਕਹਿੰਦੇ ਆ Kanak? ਬੇਰਾਂ ਵਰਗੀ ਆ।
ਸਾਰੇ ਗੇੜੇ ਦੀ ਬਣਾਉਂਦੇ ਆ ਤਾਂ ਜਗ੍ਹਾ ਲੈਣਾ ਟੂਰਾਂ ਦੀ ਸਾਰਿਆਂ ਦੀ।
ਠੀਕ ਆ, ਹਾਂ ਹਾਂ, ਉੱਤੇ ਸਾਰੀ ਬਣਾਉਣਾ।
ਇੱਥੇ ਖੜ ਕੇ ਉੱਪਰੋਂ ਖੜ ਕੇ ਜਾਵਾਂ ਤੋੜੂਗਾ।
ਠੀਕ ਆ,
ਸਾਰੇ ਗੇੜੇ ਦੀ ਬਣਾਉਂਦੇ ਆ ਜਗ੍ਹਾ।
ਚੰਗਾ ਚੰਗਾ। ਡਰਾਈਵਰ ਕਹਿੰਦਾ ਮੇਰੀ ਵੀਡੀਓ ਬਣਾ ਲਈ। ਚਾਚਾ ਹੀ ਆਪਣਾ। ਇਹ ਲੈ ਜਾ ਆਪਣਾ ਲਾਣੇਦਾਰ ਵੀ ਫੋਰਮੈਨ ਵੀ ਦਾਣੇ ਪੈ ਰਹੇ ਨੇ ਗਾਹਕਾਂ ਦਾ।
ਉਹ ਛੇ ਕੁਆਂਟਲ ਦੀ ਨਿਕਲੂਗਾ।
ਉਹ ਕਿੱਥੇ ਤੱਕ ਤੇਰਾ ਸਿਰ ਹੁੰਦਾ ਨੀ ਕਾਰ ਵਾਲੀਏ ਨੀ, ਉਦੋਂ ਉੱਤੇ ਪੈਰ ਨੀ ਹੁੰਦੇ ਕਪੈਨਾ ਵਾਲਿਆਂ ਦੇ। ਜਿੱਥੇ ਤੱਕ ਤੇਰਾ ਸਿਰ ਹੁੰਦਾ ਆ ਕਾਰ ਵਾਲੀਏ ਨੀ, ਨਾ ਜਿੱਥੇ ਤੱਕ ਤੇਰੇ ਗੱਡੀ ਦੀ ਹੈ ਸੱਤ ਹੁੰਦੇ ਆ, ਉੱਤੋਂ ਉੱਤੇ ਟਾਇਰ ਹੁੰਦੇ ਕਪੈਨਾ ਵਾਲਿਆਂ ਦੇ।
ਟਰੈਕਟਰ ਟਰੈ ਦੇ ਦੋ ਉਹਨਾਂ ਨੂੰ, ਟਰਾਲੀ ਪਾ ਲੈਣ ਦੇ।
ਦੇ ਦਿੰਦੇ ਆ। ਹੈਂ, ਕੱਢਦੇ ਆ।
ਕੀ ਕਰਨਾ?
ਇਹ ਟਰਾਲੀ ਉਧਰ ਲਾ ਦੇਗਾ।
ਹਾਂ,
ਚੱਲ ਲਾ
ਮੈਥੋਂ ਕਿਉਂ ਨਹੀਂ ਸਟਾਰਟ?
ਲਾ, ਉੱਥੇ ਲਾ ਦੇ ਐ ਲਵੇ ਜੇ। ਚੱਲ ਚੱਲ ਆ ਲਵੇ ਕਰਕੇ ਦੇਖ ਕੇ ਜੇ ਲਾ ਲਾ। ਬਸ ਠੀਕ ਹੈ। ਉਹ ਰੋਕ ਲਓ ਫੋਰਮੈਨ ਸਾਹਿਬ, ਵੱਟ ਚ ਨਾ ਫਸਾ ਦਿਓ ਕਿਤੇ। ਉਹ ਵੱਟ ਤੋਂ
ਕਹਾ ਕਰ ਲਾ ਬਾਪੂ, ਕਹਾ ਕਰ ਲਾ ਕਹਾ।
ਉਹ ਵੱਟ ਚ ਫਸੂ, ਗਾਹਾਂ ਕਰ ਲਾ।
ਬਸ ਰੋਕ ਲਾ, ਓ ਰੋਕ ਲਾ, ਮੰਨ ਲਾ ਉਧਰ ਚੱਲ ਰਹੀ ਹੈ। ਲੈ ਵੀ ਨਿਬੜਿਆ ਕੰਮ ਅੱਜ ਦਾ। ਲੈ ਵੀ ਦੋਸਤੋ, ਅੱਜ ਵੱਢੀ ਗਈ ਸਾਰੀ ਆਪਣੀ ਕਣਕ। ਤੇ ਵਲੋਗ ਕਿਵੇਂ ਲੱਗਿਆ ਅੱਜ ਦਾ? ਉਮੀਦ ਆ ਵਧੀਆ ਲੱਗਿਆ ਹੋਊਗਾ। ਸੋ ਜਿਹੜੇ ਵੀਰ ਚੈਨਲ ਤੇ ਨਏ ਆਏ ਨੇ, ਚੈਨਲ ਸਬਸਕ੍ਰਾਈਬ ਕਰ ਲਓ। ਏਦਾਂ ਹੀ ਤੁਹਾਡੇ ਨਾਲ ਵਧੀਆ ਵਧੀਆ ਖੇਤੀਬਾੜੀ ਵਲੋਗ ਤੇ ਵਧੀਆ ਵਧੀਆ ਜਾਣਕਾਰੀ ਵਾਲੇ ਜਾਣਕਾਰੀ ਵਾਲੀਆਂ ਵੀਡੀਓਆਂ ਲੈ ਕੇ ਆਉਂਦਾ ਰਹੂੰਗਾ। ਸੋ ਧੰਨਵਾਦ ਜੀ ਵਲੋਗ ਦੇਖਣ ਦੇ ਲਈ।